ਹੈਲੋ ਦੋਸਤੋ, ਮੈਂ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਜੀਐਸਟੀ ਸਲਾਹਕਾਰ ਹਾਂ। ਮੈਂ ਜੀਐਸਟੀ ਵਿੱਚ ਈ-ਇਨਵੌਇਸਿੰਗ ਦੀਆਂ ਵਿਸ਼ੇਸ਼ਤਾਵਾਂ, ਅਨੁਕੂਲਤਾ ਅਤੇ ਈ-ਇਨਵੌਇਸ ਕਿਵੇਂ ਤਿਆਰ ਕਰਨਾ ਹੈ ਬਾਰੇ ਦੱਸ ਕੇ ਤੁਹਾਡੀ ਮਦਦ ਕਰਾਂਗੀ। ਈ-ਇਨਵੌਇਸ ਜਾਂ ਇਲੈਕਟ੍ਰੋਨਿਕ ਇਨਵੌਇਸ ਇੱਕ ਅਜਿਹੀ ਪ੍ਰਣਾਲੀ ਹੈ ਜਿਸ ਵਿੱਚ ਟੈਕਸ ਦਾਤਾਵਾਂ ਦੁਆਰਾ ਇਨਵੌਇਸ ਤਿਆਰ ਕੀਤੇ ਜਾਂਦੇ ਹਨ ਅਤੇ ਉਹਨਾਂ ਦੇ ਵੇਰਵੇ ਨਿਸ਼ਚਿਤ invoice registration portal I R P ਤੇ ਦਿੱਤੇ ਜਾਂਦੇ ਹਨ। ਜਦੋਂ ਇੱਕ ਇਨਵੌਇਸ ਸਫਲਤਾਪੂਰਵਕ ਪ੍ਰਮਾਣਿਤ ਹੋ ਜਾਂਦਾ ਹੈ ਤਾਂ I R P ਦੁਆਰਾ ਇੱਕ ਵਿਲੱਖਣ ਇਨਵੌਇਸ ਸੰਦਰਭ ਨੰਬਰ ਜਾਂ I R N number ਤਿਆਰ ਹੁੰਦਾ ਹੈ। I R N ਦੇ ਨਾਲ ਹਰੇਕ ਇਨਵੌਇਸ ਡਿਜੀਟਲ, ਹਸਤਾਖਰਿਤ ਅਤੇ Q R code ਨਾਲ ਮਾਰਕ ਹੁੰਦਾ ਹੈ। ਇਸ ਨਾਲ ਇੱਕ ਸਮਾਨ ਢਾਂਚਾਗਤ ਡਿਜੀਟਲ ਫਾਰਮੈਟ ਵਿੱਚ ਸਪਲਾਇਰਾਂ ਅਤੇ ਖਰੀਦਦਾਰਾਂ ਵਿਚਕਾਰ ਇਨਵੌਇਸ ਡੇਟਾ ਦਾ ਸਹਿਜ ਵਟਾਂਦਰਾ ਯਕੀਨੀ ਬਣਾਇਆ ਜਾਂਦਾ ਹੈ। ਈ-ਇਨਵੌਇਸਿੰਗ ਇੱਕ ਅਕਤੂਬਰ ਦੋ ਹਜ਼ਾਰ ਵੀਹ ਤੋਂ ਪੰਜ ਸੌ ਕਰੋੜ ਰੁਪਏ ਤੋਂ ਵੱਧ ਸਾਲਾਨਾ ਟਰਨਓਵਰ ਵਾਲੇ ਟੈਕਸ ਦਾਤਾਵਾਂ ਤੇ ਲਾਗੂ ਕੀਤੀ ਗਈ ਸੀ। ਇਸ ਸੀਮਾ ਨੂੰ ਪੜਾਅਵਾਰ ਤਰੀਕੇ ਨਾਲ ਘਟਾ ਕੇ ਵਰਤਮਾਨ ਵਿੱਚ ਪੰਜ ਕਰੋੜ ਰੁਪਏ ਤੋਂ ਵੱਧ ਸਾਲਾਨਾ ਟਰਨਓਵਰ ਵਾਲੇ ਟੈਕਸ ਦਾਤਾਵਾਂ ਤੱਕ ਕਰ ਦਿੱਤਾ ਗਿਆ ਹੈ। ਈ-ਇਨਵੌਇਸਿੰਗ ਵਿੱਚ ਇਨਵੌਇਸਿਸ, ਕ੍ਰੈਡਿਟ ਨੋਟਸ ਅਤੇ ਡੈਬਿਟ ਨੋਟਸ ਸ਼ਾਮਿਲ ਹੁੰਦੇ ਹਨ। ਇਹਨਾਂ ਦਸਤਾਵੇਜ਼ਾਂ ਦੀ ਸੂਚਨਾ ਦੇਣ ਦੀ ਲੋੜ ਹੈ ਜਦ ਇਹਨਾਂ ਨੂੰ ਬੀ ਟੂ ਬੀ ਲੈਣ ਦੇਣ ਅਤੇ ਨਿਰਯਾਤ ਲਈ ਜਾਰੀ ਕੀਤਾ ਜਾਂਦਾ ਹੈ। ਵਰਤਮਾਨ ਵਿੱਚ ਈ-ਇਨਵੌਇਸਿੰਗ ਦੇ ਅਧੀਨ ਆਉਣ ਵਾਲੀਆਂ ਸਪਲਾਈਆਂ ਦੇ ਕਿਸਮਾਂ ਵਿੱਚ ਸ਼ਾਮਲ ਹਨ: ਰਜਿਸਟਰਡ ਵਿਅਕਤੀਆਂ ਨੂੰ ਸਪਲਾਈ, ਵਿਸ਼ੇਸ਼ ਆਰਥਿਕ ਜ਼ੋਨਾਂ ਨੂੰ ਸਪਲਾਈ, ਨਿਰਯਾਤ, ਡੀਮਡ ਨਿਰਯਾਤ। ਜੀਐਸਟੀ ਇਨਵੌਇਸ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਧਾਰਨ ਹੈ। ਈ-ਵੇ ਬਿੱਲ ਪੋਰਟਲ ਤੇ ਰਜਿਸਟਰਡ ਟੈਕਸਦਾਤਾ e invoice one dot G S T dot G O V dot in ਤੇ ਉਸੇ ਪ੍ਰਮਾਣ ਪੱਤਰ ਦੀ ਵਰਤੋਂ ਕਰਕੇ ਈ-ਇਨਵੌਇਸ ਸਿਸਟਮ ਵਿੱਚ ਲੌਗਇਨ ਕਰ ਸਕਦੇ ਹਨ। ਪਹਿਲੀ ਵਾਰ G S T I N register ਕਰਨ ਲਈ ਸਿਰਲੇਖ ਮੈਨਿਊ ਵਿੱਚ ਰਜਿਸਟ੍ਰੇਸ਼ਨ ਦੇ ਹੇਠਾਂ ਪੋਰਟਲ ਲੌਗਇਨ ਤੇ ਕਲਿੱਕ ਕਰੋ। ਫਿਰ ਉਪਭੋਗਤਾ ਨੂੰ ਈ-ਇਨਵੌਇਸ ਰਜਿਸਟ੍ਰੇਸ਼ਨ ਫਾਰਮ ਤੇ ਰੀਡਾਇਰੈਕਟ ਕੀਤਾ ਜਾਵੇਗਾ। ਸਾਰੇ ਵੇਰਵਿਆਂ ਤੇ O T P ਤਸਦੀਕ ਨੂੰ ਭਰਨ ਤੋਂ ਬਾਅਦ ਉਪਭੋਗਤਾ ਨੂੰ ਇੱਕ ਉਪਭੋਗਤਾ ਨਾਮ ਅਤੇ ਪਾਸਵਰਡ ਬਣਾਉਣ ਲਈ ਕਿਹਾ ਜਾਂਦਾ ਹੈ, ਜਿਸ ਨੂੰ ਪੁਸ਼ਟੀ ਕਰਨ ਲਈ ਦੁਬਾਰਾ ਦਾਖਲ ਕਰਨ ਦੀ ਲੋੜ ਹੋਵੇਗੀ। ਸੇਵ ਤੇ ਕਲਿੱਕ ਕਰਨ ਨਾਲ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ। ਉਪਭੋਗਤਾ ਨੂੰ ਨਵੇਂ ਪ੍ਰਮਾਣ ਪੱਤਰਾਂ ਦੇ ਨਾਲ ਈ-ਇਨਵੌਇਸਿੰਗ ਸਿਸਟਮ ਵਿੱਚ ਲੌਗਇਨ ਕਰਨ ਦੀ ਇਜਾਜ਼ਤ ਦਿੰਦਾ ਹੈ। ਵੱਖ-ਵੱਖ I R Ps ਲਈ ਇਹ ਪ੍ਰਕਿਰਿਆ ਥੋੜ੍ਹੀ ਵੱਖਰੀ ਹੋ ਸਕਦੀ ਹੈ। ਇੱਕ ਵਾਰ I R P ਨਾਲ ਰਜਿਸਟਰ ਹੋਣ ਤੋਂ ਬਾਅਦ ਤੁਸੀਂ I R P ਨੂੰ ਆਪਣੇ ਈ-ਇਨਵੌਇਸ ਭੇਜ ਸਕਦੇ ਹੋ। ਤੁਸੀਂ ਇਸ ਨੂੰ ਹੱਥੀਂ ਅਪਲੋਡ ਕਰ ਸਕਦੇ ਹੋ ਜਾਂ ਆਪਣੇ I T system the ਈ-ਇਨਵੌਇਸਿੰਗ system ਦੇ A P I ਨਾਲ ਏਕੀਕ੍ਰਿਤ ਕਰ ਸਕਦੇ ਹੋ, ਤਾਂ ਜੋ I R N ਨੂੰ ਬਿਨਾਂ ਕਿਸੇ ਦਸਤੀ ਦਖਲ ਦੇ ਸਿੱਧਾ ਤਿਆਰ ਕੀਤਾ ਜਾ ਸਕੇ।
ਆਪਣਾ ਇਨਵੌਇਸ ਨਾਰਮਲ ਅਕਾਊਂਟਿੰਗ ਬਿਲਿੰਗ ਜਾਂ E R P system ਦੀ ਵਰਤੋਂ ਕਰਕੇ ਬਣਾਓ। ਇਨਵੌਇਸ ਤਿਆਰ ਹੋਣ ਤੋਂ ਬਾਅਦ ਇਸ ਨੂੰ invoice registration portal I R P ਤੇ ਰਿਪੋਰਟ ਕਰਨ ਦੀ ਲੋੜ ਹੁੰਦੀ ਹੈ। ਇਹ ਕਈ ਤਰੀਕਿਆਂ ਨਾਲ ਕੀਤਾ ਜਾ ਸਕਦਾ ਹੈ, ਜਿਸ ਵਿੱਚ A P I ਆਧਾਰਿਤ ਏਕੀਕਰਨ, ਆਫਲਾਈਨ ਯੂਟਿਲਿਟੀਜ਼ ਜਾਂ I R P ਦੁਆਰਾ ਦਿੱਤੀਆਂ ਗਈਆਂ ਹੋਰ ਸਹੂਲਤਾਂ ਸ਼ਾਮਲ ਹਨ। I R P ਤੁਹਾਡੇ ਇਨਵੌਇਸ ਨੂੰ ਇੱਕ ਵਿਲੱਖਣ I R N ਦਿੰਦਾ ਹੈ, ਇਸ ਤੇ ਡਿਜੀਟਲ ਦਸਤਖਤ ਕਰਦਾ ਹੈ ਅਤੇ ਇੱਕ Q R code ਪਾਉਂਦਾ ਹੈ। ਹੁਣ ਇਹ ਇਨਵੌਇਸ ਸਪਲਾਇਰ ਦੁਆਰਾ ਪ੍ਰਾਪਤਕਰਤਾ ਨੂੰ ਜਾਰੀ ਕੀਤਾ ਜਾ ਸਕਦਾ ਹੈ। ਈ-ਇਨਵੌਇਸਿੰਗ ਨੂੰ ਸੁਵਿਧਾਜਨਕ ਬਣਾਉਣ ਲਈ G S T N ਨੇ ਜੇਸਨ ਸਟੈਂਡਰਡ ਈ-ਇਨਵੌਇਸ ਦਸਤਾਵੇਜ਼ ਵਿਕਸਿਤ ਕੀਤਾ ਹੈ, ਜਿਸ ਨੂੰ ਸਕੀਮਾ ਵਜੋਂ ਜਾਣਿਆ ਜਾਂਦਾ ਹੈ। ਇਹ ਫਾਰਮੈਟ ਸੁਨਿਸ਼ਚਿਤ ਕਰਦਾ ਹੈ ਕਿ ਈ-ਇਨਵੌਇਸ ਮਸ਼ੀਨ ਦੁਆਰਾ ਪੜ੍ਹਨਯੋਗ ਅਤੇ ਇੰਟਰੋਪਰੇਬਲ ਹੋਵੇ, ਤਾਂ ਜੋ ਟੈਲੀ, ਸੈਪ ਵਰਗੀਆਂ ਹੋਰ ਸਿਸਟਮ ਇਨਵੌਇਸ ਨੂੰ ਆਸਾਨੀ ਨਾਲ ਪੜ੍ਹ, ਸਮਝ ਅਤੇ ਪ੍ਰੋਸੈਸ ਕੀਤਾ ਜਾ ਸਕੇ। ਪਰ ਕੁਝ ਸੈਕਟਰਾਂ ਅਤੇ ਇਕਾਈਆਂ ਨੂੰ ਈ-ਇਨਵੌਇਸਿੰਗ ਆਦੇਸ਼ ਦੀ ਪਾਲਣਾ ਕਰਨ ਦੀ ਲੋੜ ਨਹੀਂ ਹੈ। ਇਹ ਹਨ ਈ-ਇਨਵੌਇਸਿੰਗ ਤੋਂ ਛੋਟ ਵਾਲੀਆਂ ਸੰਸਥਾਵਾਂ: ਵਿਸ਼ੇਸ਼ ਆਰਥਿਕ ਜ਼ੋਨ, ਬੀਮਾਕਰਤਾ, ਬੈਂਕਿੰਗ ਕੰਪਨੀਆਂ ਜਾਂ ਵਿੱਤੀ ਸੰਸਥਾਵਾਂ, ਗੈਰ ਬੈਂਕਿੰਗ ਵਿੱਤੀ ਕੰਪਨੀਆਂ ਸਮੇਤ, ਮਾਲ ਢੋਆ ਢੁਆਈ ਏਜੰਸੀਆਂ, ਸੜਕ ਰਾਹੀਂ ਮਾਲ ਦੀ ਢੋਆ ਢੁਆਈ ਨਾਲ ਸੰਬੰਧਿਤ ਸੇਵਾਵਾਂ ਪ੍ਰਦਾਨ ਕਰਨ ਵਾਲੇ, ਯਾਤਰੀ ਆਵਾਜਾਈ ਸੇਵਾ ਸਪਲਾਇਰ, ਮਲਟੀਪਲੈਕਸਾਂ ਵਿੱਚ ਸਿਨੇਮੈਟੋਗ੍ਰਾਫਿਕ ਫਿਲਮਾਂ ਦੀ ਪ੍ਰਦਰਸ਼ਨੀ ਲਈ ਸੇਵਾਵਾਂ ਪ੍ਰਦਾਨ ਕਰਨ ਵਾਲੇ ਸਪਲਾਇਰ, ਸਰਕਾਰੀ ਵਿਭਾਗ, ਸਥਾਨਕ ਅਥਾਰਟੀ। ਇਹ ਸਮਝਣਾ ਮਹੱਤਵਪੂਰਨ ਹੈ ਕਿ ਇਹ ਵਿਸ਼ੇਸ਼ ਛੋਟਾਂ ਇਕਾਈਆਂ ਲਈ ਹਨ, ਨਾ ਕਿ ਸਪਲਾਈ ਜਾਂ ਲੈਣ ਦੇਣ ਦੇ ਰੂਪ ਲਈ। ਇਸ ਤੋਂ ਇਲਾਵਾ ਨਿਲ ਰੇਟਡ ਜਾਂ ਪੂਰੀ ਤਰ੍ਹਾਂ ਛੋਟ ਵਾਲੀਆਂ ਸਪਲਾਈਆਂ ਲਈ ਈ-ਇਨਵੌਇਸਿੰਗ ਦੀ ਲੋੜ ਨਹੀਂ ਹੈ। ਅਜਿਹੇ ਮਾਮਲਿਆਂ ਵਿੱਚ ਟੈਕਸ ਇਨਵੌਇਸਿਸ ਦੀ ਥਾਂ ਤੇ ਸਪਲਾਈ ਦਾ ਬਿੱਲ ਜਾਰੀ ਕੀਤਾ ਜਾਂਦਾ ਹੈ। ਹੁਣ ਅਸੀਂ ਤੁਹਾਨੂੰ ਈ-ਇਨਵੌਇਸਿੰਗ ਦੇ ਕੁਝ ਫਾਇਦਿਆਂ ਬਾਰੇ ਦੱਸਦੇ ਹਾਂ। B to B invoice data ਦੀ ਇੱਕ ਵਾਰ ਰਿਪੋਰਟਿੰਗ ਨਾਲ ਮਲਟੀਪਲ ਐਂਟਰੀਜ਼ ਦੀ ਜ਼ਰੂਰਤ ਘਟ ਜਾਂਦੀ ਹੈ। G S T R one return ਵਿੱਚ B to B ਵੇਰਵੇ ਆਟੋਮੈਟਿਕ ਦਰਜ ਹੋ ਜਾਂਦੇ ਹਨ, ਜਿਸ ਨਾਲ ਸਮਾਂ ਅਤੇ ਮਿਹਨਤ ਦੀ ਬਚਤ ਹੁੰਦੀ ਹੈ। ਈ-ਇਨਵੌਇਸ ਡੇਟਾ ਦੀ ਵਰਤੋਂ ਕਰਕੇ ਈ-ਵੇ ਬਿੱਲ ਤਿਆਰ ਕੀਤੇ ਜਾ ਸਕਦੇ ਹਨ, ਜਿਸ ਨਾਲ ਲੌਜਿਸਟਿਕਸ ਸੁਚਾਰੂ ਹੋਵੇਗਾ। ਇਨਪੁਟ ਕ੍ਰੈਡਿਟ ਤਸਦੀਕ ਨੂੰ ਸਰਲ ਬਣਾਉਂਦਾ ਹੈ, ਅੰਤਰ ਨੂੰ ਘਟਾਉਂਦਾ ਹੈ। B to B invoice ਦੇ ਪੂਰੇ ਵੇਰਵੇ ਇਨਪੁਟ ਕ੍ਰੈਡਿਟ ਅਤੇ ਆਊਟਪੁੱਟ ਟੈਕਸਾਂ ਦੇ ਸਿਸਟਮ ਪੱਧਰ ਦੇ ਮੇਲ ਨੂੰ ਯਕੀਨੀ ਬਣਾ ਕੇ ਟੈਕਸ ਚੋਰੀ ਨੂੰ ਘਟਾਉਣ ਵਿੱਚ ਮਦਦ ਕਰਦਾ ਹੈ। ਇਨਵੌਇਸ ਦੀ ਪ੍ਰਮਾਣਿਕਤਾ ਨੂੰ ਯਕੀਨੀ ਬਣਾਉਂਦਾ ਹੈ, ਜਿਸ ਨਾਲ ਫਰਜ਼ੀ ਇਨਵੌਇਸ ਬਣਾਉਣਾ ਸਮਾਪਤ ਹੋ ਰਿਹਾ ਹੈ। ਈ-ਇਨਵੌਇਸ ਡੇਟਾ ਦੇ ਆਧਾਰ ਤੇ H S N data ਨੂੰ G S T R one ਦੀ ਸਾਰਣੀ ਬਾਰਾਂ ਵਿੱਚ ਆਟੋਮੈਟਿਕਲੀ ਡਰਾਫਟ ਕਰਨਾ। I R N ਯਾਨੀ ਇਨਵੌਇਸ ਰੈਫਰੈਂਸ ਨੰਬਰ ਗਣਨਾ ਦਾ ਚਾਰਟ ਮਹੀਨਾਵਾਰ ਆਧਾਰ ਤੇ ਉਪਲਬਧ ਹੈ।
E-invoicing front office portal Hindi, Tamil, Marathi ਅਤੇ ਗੁਜਰਾਤੀ ਵਿੱਚ ਵੀ ਉਪਲਬਧ ਹੈ। ਇਹ ਸੁਵਿਧਾਵਾਂ ਤੁਹਾਡੀ ਕਾਰੋਬਾਰੀ ਕੁਸ਼ਲਤਾ ਨੂੰ ਵਧਾਉਂਦੀਆਂ ਹਨ ਅਤੇ ਸੁਧਾਰ ਨੂੰ ਯਕੀਨੀ ਬਣਾਉਂਦੀਆਂ ਹਨ। ਈ-ਇਨਵੌਇਸ ਦੀ ਪੁਸ਼ਟੀ ਕਰਨ ਲਈ ਤੁਸੀਂ ਹਸਤਾਖਰਿਤ ਜੇਸਨ ਫਾਈਲ ਜਾਂ Q R code string ਨੂੰ ਖਾਸ ਪੋਰਟਲ ਤੇ ਈ-ਇਨਵੌਇਸ ਸਿਸਟਮ ਜਾਂ Q R code ਦੀ ਪੁਸ਼ਟੀ ਕਰੋ ਮੋਬਾਈਲ ਐਪ ਤੇ ਅਪਲੋਡ ਕਰ ਸਕਦੇ ਹੋ। ਈ-ਇਨਵੌਇਸਿੰਗ ਵਿੱਚ Q R code ਵਿੱਚ ਦਿੱਤੇ ਗਏ ਮੁੱਖ ਵੇਰਵੇ ਸ਼ਾਮਲ ਹਨ: ਸਪਲਾਇਰ ਦਾ G S T I N, ਪ੍ਰਾਪਤਕਰਤਾ ਦਾ G S T I N, supplier ਦੁਆਰਾ ਦਿੱਤਾ ਗਿਆ ਇਨਵੌਇਸ ਨੰਬਰ, ਇਨਵੌਇਸ ਤਿਆਰ ਕਰਨ ਦੀ ਮਿਤੀ, ਇਨਵੌਇਸ ਮੁੱਲ, ਟੈਕਸ ਯੋਗ ਮੁੱਲ ਅਤੇ ਕੁੱਲ ਟੈਕਸ, ਲਾਈਨ ਆਈਟਮਾਂ ਦੀ ਸੰਖਿਆ, ਮੁੱਖ ਆਈਟਮਾਂ ਦਾ H S N code, ਵਿਲੱਖਣ I R N, invoice ਸੰਦਰਭ ਨੰਬਰ ਅਤੇ I R N ਤਿਆਰ ਕੀਤੀ ਮਿਤੀ। ਈ-ਇਨਵੌਇਸ ਵਿੱਚ ਸੋਧ ਸਿਰਫ I R P ਤੇ ਨਹੀਂ ਕੀਤਾ ਜਾ ਸਕਦਾ। I R P ਨੂੰ ਸੂਚਿਤ ਕੀਤੇ ਗਏ ਇਨਵੌਇਸ ਵੇਰਵੇ ਵਿੱਚ ਕੋਈ ਵੀ ਬਦਲਾਵ G S T portal ਤੇ G S T R ਇੱਕ ਦਾਖਲ ਕਰਦੇ ਸਮੇਂ ਜ਼ਰੂਰ ਕੀਤਾ ਜਾਣਾ ਚਾਹੀਦਾ ਹੈ। ਜੇਕਰ G S T R ਇੱਕ ਪਹਿਲਾਂ ਹੀ ਦਾਖਲ ਕੀਤਾ ਗਿਆ ਹੈ, ਤਾਂ G S T ਦੇ ਤਹਿਤ ਦਿੱਤੀ ਗਈ ਸੋਧ ਪ੍ਰਕਿਰਿਆ ਦੀ ਵਰਤੋਂ ਕਰਕੇ ਸੋਧਾਂ ਕੀਤੀਆਂ ਜਾ ਸਕਦੀਆਂ ਹਨ, ਪਰ ਇਨ੍ਹਾਂ ਤਬਦੀਲੀਆਂ ਦੀ ਸੂਚਨਾ ਉਚਿਤ ਅਧਿਕਾਰੀ ਨੂੰ ਭੇਜੀ ਜਾਵੇਗੀ। ਈ-ਇਨਵੌਇਸ ਨੂੰ ਰੱਦ ਕਰਨਾ ਸੰਭਵ ਹੈ, ਕੁਝ ਪਾਬੰਦੀਆਂ ਦੇ ਨਾਲ। ਰੱਦ ਕਰਨ ਦੀ ਬੇਨਤੀ ਕੈਂਸਲ A P I ਦੇ ਰਾਹੀਂ ਚਾਲਾਨ ਦੀ ਸੂਚਨਾ I R P ਨੂੰ ਦਿੱਤੇ ਜਾਣ ਦੇ ਚੌਵੀ ਘੰਟੇ ਦੇ ਅੰਦਰ ਸ਼ੁਰੂ ਕੀਤੀ ਜਾ ਸਕਦੀ ਹੈ। ਹਾਲਾਂਕਿ, ਜੇਕਰ ਸੰਬੰਧਿਤ ਈ-ਵੇ ਬਿੱਲ ਕਿਰਿਆਸ਼ੀਲ ਹੈ ਜਾਂ ਟ੍ਰਾਂਜ਼ਿਟ ਦੌਰਾਨ ਕਿਸੇ ਅਧਿਕਾਰੀ ਦੁਆਰਾ ਤਸਦੀਕ ਕੀਤਾ ਗਿਆ ਹੈ, ਤਾਂ I R N ਨੂੰ ਰੱਦ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਰੱਦ ਕੀਤੇ I R N ਦੇ ਮਾਮਲੇ ਵਿੱਚ ਸਥਿਤੀ ਨੂੰ G S T R ਇੱਕ ਵਿੱਚ ਅਪਡੇਟ ਕੀਤਾ ਜਾਣਾ ਚਾਹੀਦਾ ਹੈ। G S T ਇਨਵੌਇਸਿੰਗ ਕਾਰੋਬਾਰਾਂ ਦੇ ਆਪਣੇ ਇਨਵੌਇਸਿੰਗ ਨੂੰ ਸੰਭਾਲਣ ਦੇ ਤਰੀਕੇ ਨੂੰ ਬਦਲ ਰਹੀ ਹੈ, ਜਿਸ ਨਾਲ ਡਿਜੀਟਲ ਕੁਸ਼ਲਤਾ ਅਤੇ ਪਾਰਦਰਸ਼ਤਾ ਦੇ ਨਵੇਂ ਯੁੱਗ ਦੀ ਸ਼ੁਰੂਆਤ ਹੋ ਰਹੀ ਹੈ। ਇਸ ਪ੍ਰਣਾਲੀ ਨੂੰ ਸਮਝਣ ਅਤੇ ਅਪਣਾ ਕੇ ਕਾਰੋਬਾਰ ਸੁਚਾਰੂ ਕਾਰਜਾਂ ਦੇ ਲਾਭਾਂ ਦਾ ਆਨੰਦ ਲੈਂਦੇ ਹੋਏ ਪਾਲਣਾ ਨੂੰ ਯਕੀਨੀ ਬਣਾ ਸਕਦੇ ਹਨ। ਜਾਣਕਾਰ ਬਣੋ, ਪਾਲਣਾ ਕਰੋ ਅਤੇ G S T ਦੀ ਡਿਜੀਟਲ ਕ੍ਰਾਂਤੀ ਨੂੰ ਅਪਣਾਓ।